ਕੋਲੇ ਕਿੱਦਾਂ ਮਾਂ ਨੂੰ ਵਿਚਾਰੀ ਨੂੰ ਬੰਨ੍ਹ ਕੇ ਰੱਖਣਾ ਪੈਂਦਾ ਸੀ ਔਰ ਕਿੱਦਾਂ ਮੁਹੱਲੇ ਵਾਲੇ ਜਾਂ ਆਸ ਪੜੋਸ ਦੇ ਲੋਕ ਇਹਨਾਂ ਨੂੰ ਇੱਥੇ ਲੈ ਕੇ ਆਏ। ਤੁਸੀਂ ਇਹਨਾਂ ਹੱਥਾਂ ਵੱਲ ਦੇਖੋਗੇ, ਦੇਖੋ, ਖੂਨ ਸਿਰਫ 4 ਗ੍ਰਾਮ ਭੈਣ ਦੇ ਵਿੱਚ, ਬੁੱਲ ਚਿੱਟੇ ਹੋਏ ਪਏ ਆ, ਅੱਖਾਂ ਪੀਲੀਆਂ ਹੋਈਆਂ ਪਈਆਂ, ਸਰੀਰ 'ਚ ਜਾਨ ਹੀ ਹੈ ਨਹੀਂ ਵਿਚਾਰੀ ਦੇ। ਇਹ ਆਪਣੀ ਮੰਮੀ ਨੂੰ ਲੈ ਕੇ ਆਈ ਹੈ ਵੀ ਮੇਰੀ ਮੰਮੀ ਨੂੰ ਠੀਕ ਕਰ ਦਿਓ। ਅੱਜ ਸਮਾਜ ਦੇ ਵਿੱਚ ਜੇ ਕੋਈ ਇਨਸਾਨ ਪਿੱਛੇ ਰਹਿ ਗਿਆ ਇਕੱਲਾ, ਤਾਂ ਉਹਦੀ ਹਾਲਤ ਇਹ ਹੋ ਜਾਂਦੀ ਹੈ ਭਾਈ।
ਉੱਤੇ ਆ, ਤੇਰੀ ਦੂਏ ਮਾਂ ਦੀ ਲੈ ਕੇ ਆਨੇ ਆ, ਉੱਤੇ ਆ, ਬੇਲਾ ਕਰ।
ਲੂੰ ਕੰਡੇ ਖੜੇ ਹੁੰਦੇ ਆ ਵੀ ਇੱਕ ਬਜ਼ੁਰਗ ਮਾਂ ਦਿਨ ਰਾਤ ਟਿਕਦੀ ਨਹੀਂ, ਬੋਲੀ ਜਾਂਦੀ ਆ, ਰੌਲਾ ਪਾਈ ਜਾਂਦੀ ਆ, ਭੰਨ ਤੋੜ ਕਰੀ ਜਾਂਦੀ ਆ, ਤੇ ਉਹਦੀ ਧੀ ਉਹਨੂੰ ਦੇਖ ਦੇਖ ਕੇ ਅੰਦਰ ਹੀ ਅੰਦਰ ਖਤਮ ਹੋਈ ਜਾਂਦੀ ਆ, ਮਰੀ ਜਾਂਦੀ। 2 ਸਾਲ ਹੋ ਗਏ ਬਾਂਹ ਟੁੱਟੀ ਨੂੰ, ਆ ਟੁੱਟੀ ਹੋਈ ਬਾਂਹ ਲੈ ਕੇ ਹੀ ਇਹ ਮਾਂ ਘੁੰਮਦੀ ਆ। ਦਿਮਾਗੀ ਤੌਰ ਤੇ ਅਪਸੈਟ ਆ, ਪਰ ਇਹਨਾਂ ਦੇ ਰਿਸ਼ਤੇਦਾਰ ਵੀ ਸਾਰੇ ਅਪਸੈਟ ਹੋ ਗਏ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ ਜੀ। ਇਹ ਭੈਣ ਆ ਸਾਡੀ ਨਾਜੀਆ ਪਰਵੇਜ਼ ਤੇ ਇਹ ਸਾਜਦਾ ਬੇਗਮ ਆ, ਦੋਨੋਂ ਮਾਵਾਂ ਧੀਆਂ ਵਾਂ। ਤੁਸੀਂ ਪਹਿਲਾਂ ਤਾਂ ਹਾਲਾਤ ਦੇਖੋ ਕੀ ਸੀ ਜਿੱਦਣ ਇਹ ਆਏ ਆ ਸਾਡੇ ਕੋਲੇ, ਕਿੱਦਾਂ ਮਾਂ ਨੂੰ ਵਿਚਾਰੀ ਨੂੰ ਬੰਨ੍ਹ ਕੇ ਰੱਖਣਾ ਪੈਂਦਾ ਸੀ ਔਰ ਕਿੱਦਾਂ ਮੁਹੱਲੇ ਵਾਲੇ ਜਾਂ ਆਸ ਪੜੋਸ ਦੇ ਲੋਕ ਇਹਨਾਂ ਨੂੰ ਇੱਥੇ ਲੈ ਕੇ ਆਏ। ਹੁਣ ਜਿਵੇਂ ਤੁਸੀਂ ਦੇਖਿਆ ਵੀਡੀਓ, ਕੀ ਹਾਲਾਤ ਸੀ। ਅੱਜ ਇਸ ਭੈਣ ਦੀਆਂ ਤੁਸੀਂ ਇਹਨਾਂ ਹੱਥਾਂ ਵੱਲ ਦੇਖੋਗੇ, ਦੇਖੋ, ਖੂਨ ਸਿਰਫ 4 ਗ੍ਰਾਮ ਭੈਣ ਦੇ ਵਿੱਚ, ਬੁੱਲ ਚਿੱਟੇ ਹੋਏ ਪਏ ਆ, ਅੱਖਾਂ ਪੀਲੀਆਂ ਹੋਈਆਂ ਪਈਆਂ, ਸਰੀਰ 'ਚ ਜਾਨ ਹੀ ਹੈ ਨਹੀਂ ਵਿਚਾਰੀ ਦੇ। ਇਹ ਆਪਣੀ ਮੰਮੀ ਨੂੰ ਲੈ ਕੇ ਆਈ ਹੈ ਵੀ ਮੇਰੀ ਮੰਮੀ ਨੂੰ ਠੀਕ ਕਰ ਦਿਓ। ਖੁਦ ਆਪ ਇੰਨੀ ਬਿਮਾਰ ਆ, ਆਪਦੇ ਵਿੱਚ ਖੂਨ ਹੀ ਨਹੀਂ ਬਚਿਆ। ਅੱਜ ਜਦੋਂ ਅਸੀਂ ਇਹਦੇ ਟੈਸਟ ਕਰਾਏ ਆ, ਵੀ ਚਲੋ ਮਾਤਾ ਦੇ ਤਾਂ ਹੋਣੇ ਸੀ, ਨਾਲ ਜਿਹੜਾ ਪੇਸ਼ੈਂਟ ਦੇ ਆਉਂਦਾ ਕੋਈ ਰਿਲੇਟਿਵ, ਅਸੀਂ ਉਹਦੇ ਵੀ ਨਾਲ ਟੈਸਟ ਕਰਾਈਦੇ ਆ, ਤਾਂ ਇਹਦੇ ਵਿੱਚ ਵੀ 4 ਗ੍ਰਾਮ ਖੂਨ ਆ ਸਾਰਾ। ਅੱਜ ਸਮਾਜ ਦੇ ਵਿੱਚ ਜੇ ਕੋਈ ਇਨਸਾਨ ਪਿੱਛੇ ਰਹਿ ਗਿਆ ਇਕੱਲਾ, ਤਾਂ ਉਹਦੀ ਹਾਲਤ ਇਹ ਹੋ ਜਾਂਦੀ ਹੈ ਭਾਈ। ਮੁਸਲਿਮ ਪਰਿਵਾਰ ਆ, ਮਲੇਰਕੋਟਲੇ ਤੋਂ ਆਏ ਨੇ। ਮਾਤਾ ਜੀ ਮੈਂਟਲੀ ਠੀਕ ਨਹੀਂ, ਅਪਸੈਟ ਨੇ, ਬਹੁਤ ਹੀ ਜ਼ਿਆਦਾ ਅਪਸੈਟ ਨੇ। ਨਾ ਕੋਈ ਮਾਸੀ, ਨਾ ਕੋਈ ਮਾਮਾ, ਨਾ ਕੋਈ ਚਾਚੀ, ਨਾ ਕੋਈ ਤਾਇਆ, ਨਾ ਕੋਈ ਭੂਆ, ਨਾ ਕੋਈ ਫੁੱਫੜ, ਨਾ ਕੋਈ ਮਾਮਾ, ਮਤਲਬ ਕਿੱਧਰ ਚਲੇ ਜਾਂਦੇ ਨੇ ਉਹ ਸਭ ਰਿਸ਼ਤੇਦਾਰ? ਅੱਜ ਦੋਨੇ ਮਾਵਾਂ ਧੀਆਂ ਹੀ ਆ, ਆਂਢ ਗੁਆਂਢ ਦੇ ਲੋਕ ਤਾਂ ਆ ਕੇ ਖੜ੍ਹ ਗਏ ਨਾਲ, ਇੱਥੇ ਛੱਡ ਗਏ ਆ ਕੇ, ਪਰ ਰਿਸ਼ਤੇਦਾਰ ਕੋਈ ਨਹੀਂ ਆਇਆ। ਤੇ ਇਹੀ ਅੱਗੇ ਵੀ ਅਸੀਂ ਅਕਸਰ ਗੱਲਾਂ ਕਰਦੇ ਹੁੰਦੇ ਆ ਵੀ ਇਹੀ ਇਸ ਘਰ ਦੇ ਵਿੱਚ ਲਹਿਰਾਂ ਬਹਿਰਾਂ ਲੱਗੀਆਂ ਹੁੰਦੀਆਂ, ਡੀਜੇ ਚੱਲਦਾ ਹੁੰਦਾ, ਕੋਈ ਵਿਆਹ ਸਮਾਗਮ ਰੱਖਿਆ ਹੁੰਦਾ, ਕੋਈ ਬੱਚੇ ਦੀ ਲੋਹੜੀ ਰੱਖੀ ਹੁੰਦੀ ਤਾਂ ਭੰਗੜੇ ਪੈਂਦੇ ਹੁੰਦੇ, ਤਾਂ ਮਾਮੇ ਮਾਸੀਆਂ ਮੂਹਰੇ ਮੇਲਦੇ ਫਿਰਦੇ ਆ, ਨੱਚਦੇ ਫਿਰਦੇ ਆ, ਪੈਸੇ ਸਿੱਟਦੇ ਆ ਵਾਰ-ਵਾਰ ਕੇ ਉੱਪਰ ਦੀ। ਭੂਆ ਫੁੱਫੜ ਤਾਂ ਸਾਂਭਿਆ ਸਾਂਭ ਨਹੀਂ ਹੁੰਦਾ ਹੁੰਦਾ, ਪਰ ਜਦੋਂ ਕੋਈ ਭੀੜ ਪੈਂਦੀ ਆ ਨਾ ਭਾਈ, ਉਹਦਾ ਕੋਈ ਰਿਸ਼ਤੇਦਾਰ ਨਹੀਂ, ਉਹਦਾ ਕੋਈ ਆਪਣਾ ਨਹੀਂ ਫਿਰ ਉਹਦਾ ਨਾਲ ਸਾਥ ਦਿੰਦਾ। ਬੇਨਤੀ ਹੈ ਭੈਣੋ ਭਰਾਵੋ, ਜੇ ਤੁਹਾਡੇ ਆਸ ਪੜੋਸ ਵੀ ਕੋਈ ਇਸ ਤਰ੍ਹਾਂ ਦਾ ਪਰਿਵਾਰ ਆ, ਦੇਖੋ ਕੀ ਹਾਲਤ ਸੀਗੀ ਮਾਤਾ ਦੀ। ਦੁਬਾਰਾ ਫਿਰ ਦੇਖੋ ਵੀਡੀਓ ਜਿਹਦੇ ਵਿੱਚ ਮਾਤਾ ਕਿੰਨੀ ਅਗਰੈਸਿਵ ਸੀਗੀ, ਦੇਖ ਕੇ ਹੀ ਲੂੰ ਕੰਡੇ ਖੜੇ ਹੁੰਦੇ ਆ ਵੀ ਇੱਕ ਬਜ਼ੁਰਗ ਮਾਂ ਕਿਵੇਂ ਦਿਨ ਰਾਤ ਟਿਕਦੀ ਨਹੀਂ, ਬੋਲੀ ਜਾਂਦੀ ਆ, ਰੌਲਾ ਪਾਈ ਜਾਂਦੀ ਆ, ਭੰਨ ਤੋੜ ਕਰੀ ਜਾਂਦੀ ਆ। ਤੇ ਉਹਦੀ ਧੀ ਉਹਨੂੰ ਦੇਖ ਦੇਖ ਕੇ ਅੰਦਰ ਹੀ ਅੰਦਰ ਖਤਮ ਹੋਈ ਜਾਂਦੀ ਆ, ਮਰੀ ਜਾਂਦੀ ਆ। ਬਸ ਅਰਦਾਸ ਕਰਿਓ ਸੱਚੇ ਪਾਤਸ਼ਾਹ ਕਿਰਪਾ ਕਰਨ ਵੀ ਇਹ ਠੀਕ ਹੋ ਕੇ ਜਾਣ ਇੱਥੋਂ। ਦੇਖੋ ਮਾਂ ਦੀ ਬਾਂਹ ਟੁੱਟ ਗਈ ਇੱਥੋਂ, ਆਹ ਕੂਹਣੀ ਆ ਤੇ ਆਹ ਕੂਹਣੀ ਦੇ ਕੋਲੋਂ ਦੇਖੋ, ਦੇਖੋ ਲੈ
सर मेरी एक बोला ना, मेरी बात बात का मना हमारी बाह खड़ी हो जाती है। हाँ, मैं ऐसे खड़ी करके दिखा देती हूँ।
ਇਹ ਕਿਵੇਂ ਟੁੱਟ ਗਈ ਸੀ ਭੈਣੇ?
ਇਹ ਜੀ ਖੋਏ ਗਏ ਥੇ ਬਾਅਦ।
एक बात जो ना बोलना दे।
ਇੱਕ ਮਿੰਟ ਮਾਂ, ਤੂੰ ਨਹੀਂ ਬੋਲਣਾ, ਮਾਂ ਤੂੰ ਨਹੀਂ ਬੋਲਣਾ, ਤੂੰ ਨਹੀਂ ਬੋਲਣਾ। ਹਾਂ ਭੈਣੇ ਦੱਸ।
ਜੀ ਬਾਹਰ ਚੜ੍ਹ ਗਏ ਸੀ, ਮੈंने ਸਾਰੇ ਕਿਤੇ ਲੱਭ ਲਿਆ ਸੀ ਜੀ, ਇਹ ਕਿਤੇ ਬਾਹਰ ਚਲੇ ਗਏ ਸੀਗੇ।
ਹਾਂ,
ਇਹ ਬਾਹਰੋਂ ਵੀ 25-20 ਦਿਨਾਂ ਬਾਅਦ ਆਏ ਸੀਗੇ ਵਾਪਸ।
ਤੇ ਉਦੋਂ ਬਾਂਹ ਟੁੱਟੀ ਹੋਈ ਸੀ।
ਹਾਂਜੀ।
ਕਿੰਨੇ ਕੁ ਟਾਈਮ ਦੀ ਗੱਲ ਆ ਭੈਣੇ?
ਫਿਰ ਇਹ ਜੀ 2 ਸਾਲ ਹੋ ਗਏ ਜੀ।
2 ਸਾਲਾਂ ਤੋਂ ਐਂ ਟੁੱਟੀ ਹੋਈ ਬਾਂਹ ਲੈ ਕੇ ਘੁੰਮਦੇ ਆ ਹੁਣ।
ਹਾਂਜੀ।
ਦੇਖੋ 2 ਸਾਲ ਹੋ ਗਏ ਬਾਂਹ ਟੁੱਟੀ ਨੂੰ, ਆ ਟੁੱਟੀ ਹੋਈ ਬਾਂਹ ਲੈ ਕੇ ਹੀ ਇਹ ਮਾਂ ਘੁੰਮਦੀ ਆ, ਸਾਜਦਾ ਬੇਗਮ। ਇਹ ਸਾਜਦਾ ਬੇਗਮ ਦਿਮਾਗੀ ਤੌਰ ਤੇ ਅਪਸੈਟ ਆ, ਪਰ ਇਹਨਾਂ ਦੇ ਰਿਸ਼ਤੇਦਾਰ ਵੀ ਸਾਰੇ ਅਪਸੈਟ ਹੋ ਗਏ। ਉਹ ਇੰਨੇ ਜੋਗੇ ਵੀ ਨਹੀਂ ਗਏ ਵੀ ਇਸ ਮਾਂ ਦੀ ਬਾਂਹ ਤੇ ਪਲਾਸਟਰ ਲਵਾ ਦਿੰਦੇ, ਘੱਟੋ ਘੱਟ ਬਾਂਹ ਤਾਂ ਜੁੜ ਜਾਂਦੀ ਆ। ਕਿਸੇ ਨੇ ਵੀ ਉਪਰਾਲਾ ਨਹੀਂ ਕੀਤਾ। ਦੇਖੋ 3 ਟੋਟੇ ਹੋ ਗਏ ਬਾਂਹ ਦੇ, 3 ਟੋਟੇ। ਲੈ ਦੇਖੋ ਕਿਵੇਂ ਲਟਕਦੀ ਹੈ ਬਾਂਹ, ਤੇ ਉਵੇਂ ਹੀ ਮਾਂ ਵਿਚਾਰੀ ਬਾਂਹ ਚਲਾਈ ਜਾਂਦੀ ਹੈ ਉਵੇਂ ਹੀ।
ਕਿੰਨੇ ਬੱਚੇ ਆ ਮਾਤਾ ਦੇ ਬੇਟਾ?
ਮੈਂ ਹੀ ਹਾਂ ਜੀ ਇਕੱਲੀ।
ਇਕੱਲੀ ਹੋਈ ਆ? ਤੁਹਾਡੇ ਅੱਬੂ ਕਿੱਥੇ ਆ?
ਮੇਰੇ ਡੈਡੀ ਦੀ ਡੈਥ ਹੋ ਗਈ ਜੀ।
ਕਦੋਂ?
झूठ बोलते हैं, जिंदा है, मुझे तलाक दिया हुआ झूठ।
7 ਸਾਲ ਹੋ ਗਏ ਜੀ।
ਹੈ 7 ਸਾਲ?
हाँ।
ਕੀ ਹੋ ਗਿਆ ਸੀ ਉਹਨਾਂ ਨੂੰ?
ਉਹਨਾਂ ਦਾ ਇੱਕ ਗੁਰਦਾ ਸੀਗਾ, ਦੂਸਰਾ ਗੁਰਦਾ ਨਹੀਂ ਤਾ ਫੇਲ।
ਅੱਛਾ, ਗੁਰਦਾ ਕਰ। ਤੂੰ ਕਿੰਨਾ ਪੜ੍ਹੀ ਹੈ ਭੈਣੇ?
अच्छा साफ करो।
ਮੈਂ ਵੀ ਅਨਪੜ੍ਹ।
ਅੱਛਾ, ਪੜ੍ਹੀ ਨਹੀਂ ਤੂੰ।
ਨਹੀਂ ਜੀ।
ਵਿਆਹ ਹੋਇਆ ਤੇਰਾ?
ਹਾਂਜੀ।
ਕਿੱਥੇ ਹੋਇਆ ਸੀ ਨਿਕਾਹ?
ਜਿੰਚੋ ਕੀ ਹੋਇਆ ਥਾ ਜੀ, ਤਲਾਕ ਹੋ ਗਿਆ ਥਾ।
ਬੱਚੇ?
ਬੱਚਾ ਨਹੀਂ ਜੀ ਕੋਈ।
दो गुड्डियाँ हैं सर।
ਮਾਸੀਆਂ ਕਿੰਨੀਆਂ ਪੁੱਤ ਤੇਰੀਆਂ?
ਮਾਸੀ ਇੱਕ ਸੀਗੇ, ਇੱਕ ਦੀ ਡੈਥ ਹੋ ਗਈ ਸੀ।
डॉक्टर गिरेवाल दे।
ਇੱਕ ਮਾਸੀ ਹੈਗੀ ਆ।
ਇੱਕ ਹੈਗੀ, ਉਹ ਗੁੰਮ ਹੋ ਗਏ ਜੀ, ਲਾਪਤਾ, ਉਹਨਾਂ ਦਾ ਕੋਈ ਪਤਾ ਨਹੀਂ ਇਹਨਾਂ ਤੋਂ ਵੱਡੇ।
ਮਾਮੇ ਕਿੰਨੇ ਪੁੱਤ ਤੇਰੇ?
ਮਾਮੇ ਵੀ ਨਹੀਂ ਹੈਗੇ ਜੀ।
ਕਿੱਥੇ ਗਏ?
ਉਹਨਾਂ ਦੀ ਛੋਟੇ ਹੁੰਦੇ 1.5 ਸਾਲ ਦੇ ਇੱਕ ਗੁਜ਼ਰ ਗਏ ਸੀ, ਅੰਮੀ ਤੋਂ ਵੱਡੇ।
ਇੱਕ ਤਾਂ ਹੈਗਾ ਨਾ?
ਨਹੀਂ ਜੀ, ਦੋਨੋਂ ਹੀ ਇੱਕ।
हैंगा जी, मामा हैंगा।
ਨਹੀਂ ਜੀ।
उसका 17 है।
ਦੋ ਸੀਗੇ ਜੀ, ਦੋਨੋਂ ਹੀ ਜੀ।
हाँ जी, एक 7 के दिन का हो के अल्लाह को प्यारा हो गया।
ਸੱਤ।
ਤੇ ਚਾਚੇ ਕਿੰਨੇ ਬੇਟਾ ਤੇਰੇ ਚਾਚੇ?
दिवाली वाले दिन, दिवाली वाले दिन। हाँ जी।
ਚਾਚੇ ਦੀ ਵੀ ਜੀ ਡੈਥ ਹੋ ਗਈ ਸੀ।
ਤਾਏ?
ਤਾਏ ਜੀ ਮੇਰੇ ਪਾਪਾ ਹੀ ਬੜੇ ਸੀ ਜੀ, ਦੋ ਭਾਈ ਹੋਏ ਸੀ।
अनबार अनबार और जमील।
ਬੂਆ?
ਬੂਆ ਜੀ ਹੈਗੇ।
ਕਿੰਨੀਆਂ?
ਇੱਕ ਨਹੀਂ।
ਇੱਕ ਭੂਆ ਵਾ।
ਹਾਂਜੀ, ਉਹਨਾਂ ਦੇ ਬੇਟੇ ਵੀ ਨਹੀਂ।
जमीला है उसका नाम, बुआ के नाम जमीला है।
ਮੇਰੇ ਅੰਮੀ ਦੂਸਰੇ ਸ਼ਾਇਦ ਵਿਆਹ ਦੇ ਨਹੀਂ ਜੀ, ਪਹਿਲਾਂ ਉਹਨਾਂ ਮੇਰੇ ਪਾਪਾ ਦੀ ਸ਼ਾਦੀ ਹੋਈ ਹੋਈ ਸੀ। ਹਾਂਜੀ।
ਦੇਖੋ ਕਿਵੇਂ ਨਾਜੀਆ ਆਪਣੇ ਪਰਿਵਾਰ ਬਾਰੇ ਦੱਸ ਰਹੀ ਆ, ਆ ਵੀ ਮਰ ਗਿਆ, ਆ ਵੀ ਮਰ ਗਿਆ, ਆ ਵੀ ਹੈ ਨਹੀਂ, ਆ ਵੀ ਹੈ ਨਹੀਂ, ਤੇ ਜਿਹੜੇ ਹੈਗੇ ਆ ਉਹ ਹੈ ਨਹੀਂ, ਸੱਚੀ ਹੀ ਹੈ ਨਹੀਂ।
सर ऐसे बोलते हैं, अकेली मालिक है ये, हम इसको बुढ़ी को वो ख़त्म कर दे, अकेली मालिक है, राज करेंगे हम लोग, राज करेंगे।
ਬਸ ਅਰਦਾਸ ਕਰਿਓ ਅਸੀਂ ਇਸ ਮਾਂ ਦੀ ਪੁੱਤ ਬਣ ਕੇ ਸੇਵਾ ਕਰ ਸਕੀਏ।
ऐसे ऐसे बातें बोलते हैं, सभी बोलते हैं, पहले आप लगा लेना फिर हमारे नाम लगा देना, ऐसे कर ऐसे कर फिर बस।
ਅਸੀਂ ਮਾਂ ਦੀ ਬਾਂਹ ਠੀਕ ਹੋ ਜਾਵੇ, ਪਲਾਸਟਰ ਹੋ ਜਾਵੇ, ਬਾਂਹ ਦੀ ਸਰਜਰੀ ਹੋ ਜਾਵੇ, ਮਾਤਾ ਇੱਥੋਂ ਠੀਕ ਹੋ ਕੇ ਜਾਵੇ, ਦੋਨੋਂ ਮਾਵਾਂ ਧੀਆਂ ਆਪਣਾ ਇੱਕ ਚੰਗਾ ਜੀਵਨ ਬਤੀਤ ਕਰਨ। ਅਰਦਾਸ ਕਰਿਓ। Waheguru ji ਕਾ ਖਾਲਸਾ।